ਸਤਿ ਸ਼੍ਰੀ ਅਕਾਲ ਦੋਸਤੋ, ਸਿੰਗਲ ਸਟੋਰੀ ਦਾ ਇਹੋ ਜਿਹਾ ਸੋਹਣਾ ਡਿਜ਼ਾਈਨ ਲੈ ਕੇ ਆਏ ਨਾ, ਤੁਸੀਂ ਆਪ ਕਹਿਣਾ ਬਾਈ ਸਾਡਾ ਵੀ ਘਰ ਇਸ ਤਰੀਕੇ ਦੀ ਬਣਾ ਦਿਓ। ਤੇ ਜਿਨ੍ਹਾਂ ਨੇ ਬਣਾਇਆ, ਜਿਨ੍ਹਾਂ ਨੇ ਇਹਨੂੰ ਡਿਜ਼ਾਈਨ ਕੀਤਾ, ਉਹ ਬਾਈ ਜੀ ਹੋਰੀ ਆਪਣੇ ਨਾਲ ਨੇ ਤੇ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਭਾਜੀ।
ਬਾਈ ਜੀ, ਸਭ ਤੋਂ ਪਹਿਲਾਂ ਆਪਣੀ ਫਰਮ ਦਾ ਨਾਮ?
ਹਾਂਜੀ ਭਾਈ, ਸਾਡੀ ਫਰਮ ਦਾ ਨਾਮ ਹੋਮਸ ਪਲਾਨਰ ਹੈ।
ਜੀ।
ਆਪਾਂ ਡਿਜ਼ਾਈਨਿੰਗ ਤੋਂ ਲੈ ਕੇ ਕੰਸਟਰਕਸ਼ਨ ਤੱਕ ਸਾਰੀ ਸਰਵਿਸ ਦੇਈਦੀ ਆ।
ਠੀਕ ਹੈ ਜੀ।
ਹਾਂਜੀ,
ਡਿਜ਼ਾਈਨਿੰਗ ਤਾਂ ਬਾਈ ਮੈਂ ਤੁਹਾਡੀ ਦੇਖ ਹੀ ਲਈ ਕਿ ਦਰਸ਼ਕ ਵੀ ਕਮੈਂਟ ਕਰਕੇ ਦੱਸਣਗੇ ਬਾਈ ਨੇ ਇੱਕ ਖੂਬਸੂਰਤ ਸੁਪਨਿਆਂ ਦਾ ਮਹਿਲ ਬਣਾਤਾ।
ਠੀਕ ਹੈ ਭਾਜੀ,
ਬਾਈ ਇਹ ਸਿੰਗਲ ਸਟੋਰੀ ਆ ਗਿਆ, ਕਿੰਨੇ ਬਾਈ ਕਿੰਨੇ ਦਾ ਪਲਾਟ ਹੈ, ਟੋਟਲ ਕਿੰਨਾ ਪਛਤਾ ਕੀਤਾ ਹੋਇਆ?
ਠੀਕ ਹੈ। ਜਿਹੜਾ ਇਹਦਾ ਕਵਰਡ ਏਰੀਆ ਆਪਾਂ ਪੰਦਰਾਂ ਸੌ ਸਕੁਅਰ ਫੁੱਟ ਛੱਤਿਆ ਹੋਇਆ ਆ।
ਠੀਕ ਹੈ ਜੀ।
ਕਸਟਮਰ ਦੀ ਜ਼ਿਆਦਾ ਰਿਕੁਆਇਰਮੈਂਟ ਨਹੀਂ ਸੀਗੀ, ਉਹਨਾਂ ਦਾ ਇੱਕ ਪੁਰਾਣਾ ਡਿਜ਼ਾਈਨ ਸੀਗਾ, ਬਹੁਤ ਹੀ ਜ਼ਿਆਦਾ ਪੁਰਾਣਾ ਸੀਗਾ, ਉਹ ਮਾਡਰਨ ਲੁੱਕ ਚਾਹੁੰਦੇ ਸੀਗੇ ਤੇ ਇੱਕ ਵਧੀਆ ਗਾਰਡਨ ਸਾਰਾ ਕੁਝ ਚਾਹੁੰਦੇ ਸੀਗੇ, ਤੇ ਆਪਾਂ ਉਹਨਾਂ ਦੀ ਰਿਕੁਆਇਰਮੈਂਟ ਦੇ ਹਿਸਾਬ ਨਾਲ ਪੂਰਾ ਡਿਜ਼ਾਈਨ ਕੀਤਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਠੀਕ ਹੈ ਜੀ।
ਹਾਂਜੀ ਹਾਂਜੀ
ਅੰਦਰ ਜਾਣ ਤੋਂ ਪਹਿਲਾਂ ਬਾਈ ਜੀ, ਜੇ ਕਹਦੀ ਨਾ ਮੇਨ ਐਂਟਰੀ ਤੇ ਗੇਟ ਬਹੁਤ ਸੋਹਣਾ ਲਾਇਆ, ਸਾਰਾ ਗੇਟ ਇੱਕੋ ਜਿਹਾ ਹੈਗਾ ਤੇ ਲੈਂਡਸਕੇਪਿੰਗ ਦਾ ਪ੍ਰੋਪਰ ਕੰਮ ਕੀਤਾ ਹੋਇਆ ਹਰ ਇੱਕ ਚੀਜ਼, ਜਿਵੇਂ ਕਿ ਇੱਧਰ ਪਾਰਕਿੰਗ ਸ਼ੈੱਡ ਵੀ ਤੁਸੀਂ ਦੇਖ ਸਕਦੇ ਹੋ।
ਹਾਂਜੀ ਭਾਈ, ਹਾਂਜੀ।
ਤੇ ਬਾਈ ਜੇ ਗੱਲ ਕਰੀਏ ਕਿੰਨਾ ਸਮਾਂ ਲੱਗਿਆ ਇਹਨੂੰ ਤਿਆਰ ਕਰਨ ਤੇ?
ਦੇਖੋ, ਜੋ ਸਾਨੂੰ ਡਿਜ਼ਾਈਨਿੰਗ ਨੂੰ ਲੱਗਾ ਉਹ ਤਾਂ ਸਾਨੂੰ ਇੱਕ ਮਹੀਨਾ ਸਾਨੂੰ ਟਾਈਮ ਲੱਗਾ ਪੂਰਾ ਡਿਜ਼ਾਈਨਿੰਗ ਨੂੰ, ਠੀਕ ਹੈ।
ਠੀਕ ਹੈ ਜੀ।
ਫਿਰ ਬਾਅਦ ਚੋਂ ਆਪਾਂ ਕੰਮ ਐਗਜ਼ੀਕਿਊਟ ਕਰਨਾ ਸ਼ੁਰੂ ਕਰਤਾ।
ਜੀ
ਮੇਨ ਇਹ ਹੈ ਕਿ ਜਦੋਂ ਵੀ ਆਪਾਂ ਪਲਾਨ ਕਰੀਦਾ ਹੈ, ਜੇ ਕਿਸੇ ਤੋਂ ਜਗ੍ਹਾ ਹੈਗੀ ਹੈ ਤੇ ਆਪਾਂ ਸੁਜੈਸਟ ਕਰੀਦਾ ਹੈ ਕਿ ਅੱਗੇ ਗਾਰਡਨ ਲਈ ਜਾਂ ਵੱਧ ਤੋਂ ਵੱਧ ਜਗ੍ਹਾ ਖੁੱਲ੍ਹੀ ਛੱਡੀ ਜਾਵੇ, ਤਾਂ ਕਿ ਬੰਦੇ ਦੇ ਬੈਠਣ ਲਈ ਵਧੀਆ ਜਗ੍ਹਾ ਬਣ ਜਾਵੇ।
ਠੀਕ ਹੈ ਜੀ। ਜੀ ਮੰਨ ਲਓ ਸਭ ਤੋਂ ਵੱਡੀ ਗੱਲ ਇਹ ਵੀ ਹੈ ਬਾਈ, ਲੁੱਕ ਵੀ ਤਾਂ ਹੀ ਆਉਂਦੀ ਹੈ ਘਰ ਦੀ ਜੇ ਮੂਹਰੇ ਜਗ੍ਹਾ ਹੈਗੀ ਆ।
ਹਾਂਜੀ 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 ਬਿਲਕੁਲ ਸਹੀ ਹੈ ਨਾ।
ਜੀ
ਜੋ ਫਰੰਟ ਤੇ ਤੁਹਾਨੂੰ ਮਾਰਨਿੰਗ ਬਾਹਰ ਬੈਠ ਕੇ ਫੀਲਿੰਗ ਆਉਣੀ ਹੈ ਨਾ, ਉਹ ਅੰਦਰ ਨਹੀਂ ਆਉਣੀ।
ਜੀ ਬਿਲਕੁਲ ਜੀ।
ਹਾਂਜੀ
ਤੇ ਬਾਈ ਇਹ ਨਿਊ ਕਲਾਸੀਕਲ ਚ ਆ ਜਾਂਦਾ ਡਿਜ਼ਾਈਨ ਇਹ?
ਹਾਂਜੀ ਹਾਂਜੀ ਭਾਜੀ।
ਠੀਕ ਹੈ ਜੀ। ਤੇ ਲਓ ਵੀ ਦੋਸਤੋ, ਅੰਦਰ ਜਾਣ ਤੋਂ ਪਹਿਲਾਂ ਮੇਨ ਤੁਹਾਨੂੰ ਜਿਹੜੇ ਐਂਟਰੀ ਤੇ ਇਹ ਬਾਈ ਕੀ ਲੱਗਿਆ, ਏਸੀਪੀ ਸ਼ੀਟ ਆ ਗਈਆਂ ਥੱਲੇ?
ਹਾਂਜੀ ਭਾਜੀ, ਇਹ ਐਂਡ ਹੱਟ ਟਾਈਪ ਡਿਜ਼ਾਈਨ ਕੀਤਾ ਹੋਇਆ ਸੀਗਾ ਤੇ ਫਿਰ ਆਪਾਂ ਫਰੇਮ ਵਰਕ ਕਰਕੇ ਏ ਸੀ ਪੀ ਦੇ ਵਿੱਚ ਡਿਜ਼ਾਈਨ ਦਿੱਤਾ ਹੈ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਇਸ ਤੋਂ ਇਲਾਵਾ ਬਾਈ ਗੇਟ ਨੂੰ ਕਲਰ ਬਹੁਤ ਮੈਂ ਦੇਖ ਰਿਹਾ ਵੀ ਡਿਫਰੈਂਟ ਕੀਤਾ, ਇਹ ਐਚ ਡੀ ਐਚ ਐਮ ਆਰ ਹੈ ਜਾਂ ਕੀਬੋਰਡ ਕੀ ਆ ਗਿਆ?
ਠੀਕ ਹੈ। ਇਹ ਆਪਾਂ ਫਲੱਸ਼ ਡੋਰ ਯੂਜ਼ ਕਰਕੇ ਉੱਪਰ H D H M R use ਕੀਤਾ ਹੋਇਆ ਤੇ ਫਿਰ ਡਿਜ਼ਾਈਨਿੰਗ ਸਾਰੀ ਉਹਦੇ ਵਿੱਚ, ਫਿਰ ਬਾਅਦ ਚੋਂ ਡੀਕੋ ਪੇਂਟ ਕੀਤਾ ਹੋਇਆ।
ਠੀਕ, ਓਕੇ। ਲਓ ਵੀ ਦੋਸਤੋ, ਦੋਨੇ ਗੇਟ ਤੁਸੀਂ ਦੇਖ ਲਓ ਇੱਕ ਵਾਰ, ਬਹੁਤ ਸੋਹਣੀ ਲੁੱਕ ਆਉਂਦੀ ਆ ਦੋਨੇ ਗੇਟ ਹੀ ਬਹੁਤ ਸ਼ਾਨਦਾਰ।
ਹਾਂਜੀ ਹਾਂਜੀ ਦੇਖ,
ਤੇ ਜਿਹੜਾ ਕਲਰ ਬਾਈ ਹੋਰਾਂ ਨੇ ਤੇ ਪ੍ਰੋਪਰ ਡੀਕੋ ਕੀਤੀ ਹੋਈ ਆ, ਚੀਜ਼ ਦਾ ਪਤਾ ਲੱਗਦਾ।
ਹਾਂਜੀ,
ਚਗਾਠ ਬਾਈ ਕਿਹੜੀ ਲੱਗੀ ਹੋਈ ਆ?
ਇਹ ਮਲੇਸ਼ੀਆ ਸਾਲ ਲਗਾਈ ਹੋਈ ਆਪਾਂ।
ਮਲੇਸ਼ੀਆ ਸਾਹਿਬ।
ਹਾਂਜੀ ਠੀਕ।
ਠੀਕ ਹੈ ਜੀ। ਆਜੋ ਬਾਈ ਅੰਦਰ ਚੱਲਦੇ ਆ। ਤੇ ਦੋਸਤੋ ਬਹੁਤ ਸਾਰੇ ਮਿੱਤਰਾਂ ਦਾ ਨਾ ਇਹ ਸੁਪਨਾ ਹੁੰਦਾ ਵੀ ਜਿਹੜਾ ਮੇਰਾ ਘਰ ਆ ਉਹ ਇੱਕ ਡਿਫਰੈਂਟ ਵਾਈਬ ਦੇਵੇ, ਫੀਲਿੰਗ ਆਵੇ ਘਰ ਦੇ ਵਿੱਚ ਐਂਟਰ ਹੋ ਕੇ। ਤਾਂ ਬਾਕੀ ਤੁਸੀਂ ਦੇਖ ਸਕਦੇ ਹੋ ਜਿਹੜੀ ਲੌਬੀ ਆ ਗਈ, ਪੂਰੀ ਖੁੱਲੀ ਡੁੱਲੀ ਲੌਬੀ ਆ ਗਈ ਬਾਈ ਮੇਨ, ਹਨਾ ਜੀ?
ਹਾਂਜੀ ਭਾਜੀ, ਇੱਧਰ ਸਾਡਾ ਇਹ ਪੁਰਾਣਾ ਅਟੈਚਮੈਂਟ ਕੀਤਾ ਹੋਇਆ ਆ, ਠੀਕ ਹੈ।
ਠੀਕ ਹੈ ਜੀ।
ਇੱਧਰ ਪਲਾਟ ਖਾਲੀ ਸੀਗਾ, ਫਿਰ ਇੱਧਰ ਆਪਾਂ ਨਿਊ ਕੰਸਟਰਕਸ਼ਨ ਕੀਤੀ ਹੋਈ ਹੈ।
ਠੀਕ ਹੈ, ਇਹ ਪੁਰਾਣੇ ਦੇ ਨਾਲ ਇੱਧਰ ਐਡ ਕਰਤਾ ਜੀ ਆਪਾਂ।
ਹਾਂਜੀ ਹਾਂਜੀ ਕਿਚਨ ਡਾਈਨਿੰਗ ਇੱਧਰ ਤੇ ਲੌਬੀ ਸਿਟਿੰਗ ਇੱਧਰ ਕਰਤੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ
ਲਓ ਵੀ ਦੋਸਤੋ, ਯਕੀਨ ਨਹੀਂ ਆਉਂਦਾ ਵੀ ਇੰਨਾ ਸੋਹਣਾ ਘਰ ਸਿੰਗਲ ਸਟੋਰੀ 'ਚ ਬਾਈ ਉਹਨਾਂ ਨੇ ਡਿਜ਼ਾਈਨ ਕੀਤਾ। ਇਹਦੇ ਵਿੱਚ ਬਾਈ ਕੀ ਕੀ ਆ ਗਿਆ ਆਪਣਾ? ਲੌਬੀ ਤੋਂ ਇਲਾਵਾ ਦੋ ਰੂਮ ਆ ਗਏ ਜੀ।
ਭਾਈ, ਲੋਬੀ ਤੋਂ ਇਲਾਵਾ ਦੋ ਰੂਮ ਤੇ ਅਟੈਚ ਵਾਸ਼ਰੂਮ।
ਠੀਕ ਠੀਕ ਹੈ ਜੀ।
ਹਾਂਜੀ
ਤੇ ਲੌਬੀ ਬਹੁਤ ਖੁੱਲੀ ਡੁੱਲੀ ਰੱਖੀ ਆ, ਜਿਵੇਂ ਫੈਮਿਲੀ ਦੀ ਰਿਕੁਆਇਰਮੈਂਟ ਸੀਗੀ।
ਹਾਂਜੀ
ਉਸ ਤੋਂ ਇਲਾਵਾ ਡੋਰ ਬਈ ਸਾਰੀ ਫਲੱਸ਼ ਡੋਰ ਦੇ ਉੱਪਰ ਡੀਕੋ ਹੋਈ ਹੋਈ ਹੈ ਨਾ ਜੀ?
ਹਾਂਜੀ ਭਾਜੀ, ਫਲਸ਼ ਡੋਰ ਤੇ H D H M use ਕਰਕੇ ਤੇ ਆਪਾਂ ਡੀਕੋ ਕੀਤੀ ਹੋਈ ਉੱਪਰ।
ਠੀਕ ਹੈ ਜੀ। ਤੇ ਇਧਰੋਂ ਵੀ ਦੋਸਤੋ ਤੁਸੀਂ ਦੇਖ ਸਕਦੇ ਹੋ ਬਾਹਰ ਦੀ ਬਹੁਤ ਸੋਹਣੀ ਇੱਕ ਲੁੱਕ ਆਉਂਦੀ ਹੈ ਰੂਮ ਦੇ ਵਿੱਚ ਬੈਠ ਕੇ। ਜਿਵੇਂ ਅੱਜ ਮੌਸਮ ਵੀ ਬਹੁਤ ਪਿਆਰਾ ਹੈਗਾ ਸੁੱਖ ਨਾਲ, ਤਾਂ ਬਹੁਤ ਵਧੀਆ ਜਿਹੜਾ ਰੂਮ ਦੇ ਵਿੱਚੋਂ ਜੇ ਕਹਿ ਦਈਏ ਇੱਕ ਲੁੱਕ ਤੇ ਜੋ ਡਿਜ਼ਾਈਨ ਕੀਤਾ ਪ੍ਰੋਪਰ ਖੁੱਲਾ ਡੁੱਲਾ ਹਵਾਦਾਰ ਘਰ ਜੇ ਕਹਿ ਸਕਦੇ ਹਾਂ ਜੀ।
ਹਾਂਜੀ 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 ਭਾਜੀ।
ਬਾਈ ਜੀ, ਇਹ ਰੂਮ ਦੇ ਵਿੱਚ ਹੋਰ ਕੀ ਆਪਾਂ ਰੱਖਿਆ ਮੇਨ?
ਭਾਈ ਤੁਸੀਂ ਦੇਖ ਸਕਦੇ ਬਿਲਕੁਲ ਸਿੰਪਲ ਡਿਜ਼ਾਈਨ, ਕੋਈ ਆਪਾਂ ਜ਼ਿਆਦਾ ਤਾਮਜਾਮ ਕਰਨ ਦੀ ਜ਼ਰੂਰ ਉਹ ਕੋਸ਼ਿਸ਼ ਨਹੀਂ ਕੀਤੀ। ਬਿਲਕੁਲ ਸਿੰਪਲ ਕਲਰਸ, ਲਾਈਟ ਕਲਰਸ ਤੇ ਗ੍ਰੇ ਕਲਰ ਦੇ ਨਾਲ ਸਾਰਾ ਕੰਬੀਨੇਸ਼ਨ ਕੀਤਾ ਹੋਇਆ।
ਠੀਕ ਹੈ ਜੀ। ਜੀ, ਕਿਆ ਬਾਤ ਹੈ ਜੀ।
ਹਾਂਜੀ।
ਤੇ ਇਹਦੇ ਨਾਲ ਬਾਈ ਜੀ ਵਾਕਿੰਗ ਕਲੋਜਟ ਜਾਂ ਡਰੈਸਿੰਗ ਕਹਿ ਦਈਏ, ਡਰੈਸਿੰਗ ਵੀ ਅਟੈਚ ਦਿੱਤਾ ਹੈਗਾ ਤੇ ਵਾਸ਼ਰੂਮ ਵੀ ਅਟੈਚ ਹੈ ਜੀ।
ਹਾਂਜੀ। ਹਾਂਜੀ ਭਾਜੀ। ਹਾਂਜੀ।
ਜੀ, ਲਓ ਵੀ ਦੋਸਤੋ, ਆਹ ਵੀ ਇੱਕ ਸੀਟ ਬਹੁਤ ਵਧੀਆ, ਨਹੀਂ ਜ਼ਿਆਦਾਤਰ ਮੈਂ ਦੇਖਦਾ ਇਹ ਹੁੰਦੀ ਨਹੀਂ ਹੈਗੀ ਆਪਸ਼ਨ ਬੈਠਣ ਨੂੰ, ਲੇਡੀਜ਼ ਨੇ ਚਲੋ ਤਿਆਰ ਹੋਣਾ ਸਮਾਂ ਲੱਗ ਜਾਂਦਾ, ਕੋਈ ਵੀ ਆਪਾਂ ਫੰਕਸ਼ਨ ਤੇ ਜਾਣਾ ਹੁੰਦਾ ਜੀ।
ਹਾਂਜੀ। ਠੀਕ ਹੈ ਭਾਜੀ। ਹਾਂਜੀ। ਹਾਂਜੀ। ਇੱਕ ਮੈਂ ਛੋਟੀ ਜਿਹੀ ਚੀਜ਼ ਦੱਸ ਦਿੰਦਾ, ਆਪਾਂ ਜਿੰਨੇ ਆ ਕਪਬੋਰਡਸ ਨੇ ਸਾਰੇ ਬੋਇਲੋ ਮਟੀਰੀਅਲ 'ਚ ਕੀਤੇ ਹੋਏ ਆ।
ਠੀਕ ਹੈ ਜੀ, ਜਿਹੜੇ ਮਤਲਬ ਆਪਣੇ ਐਕਸ਼ਨ ਐਸਾ ਦਾ ਆਉਂਦਾ ਪੱਚੀ ਸਾਲ ਵਾਲਾ।
ਹਾਂਜੀ। ਹਾਂਜੀ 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 ਹਾਂਜੀ।
ਠੀਕ ਹੈ ਜੀ।
ਹਾਂ, ਕਿਉਂਕਿ H D H M R 'ਚ ਥੋੜ੍ਹਾ ਟਾਈਮ ਬਾਅਦ ਹੋ ਸਕਦਾ ਆ, ਬਟ ਬੋਇਲੋ 'ਚ ਪੂਰੀ ਸੇਫਟੀ ਆ।
ਠੀਕ ਹੈ ਜੀ।
ਹਾਂਜੀ।
ਤੇ ਬਾਈ ਕਿਚਨ ਵਗੈਰਾ ਵੀ ਤਿਆਰ ਕਰਦੇ ਨੇ ਜਿਵੇਂ ਤੁਸੀਂ ਇਹ ਤਿਆਰ?
ਭਾਜੀ ਹਾਂਜੀ, ਪੂਰੀ ਮੋਡੂਲਰ ਕਿਚਨ ਆਪਾਂ ਤਿਆਰ ਕਰਕੇ ਦੇਈਦੀ ਆ।
ਠੀਕ ਹੈ ਜੀ।
ਹਾਂਜੀ।
ਤੇ ਆ ਸਾਰੇ ਕੱਪਬੋਰਡ ਵਗੈਰਾ ਆਪਾਂ ਤਿਆਰ ਕਰ ਦਿੰਦੇ ਜੀ।
ਹਾਂਜੀ, ਕਪਬੋਰਡਸ ਵੀ ਭਾਜੀ।
ਲਓ ਵੀ ਦੋਸਤੋ, ਵਾਸ਼ਰੂਮ ਜਾ ਕੇ ਵੀ ਨਾ ਇੱਕ ਫਾਈਵ ਸਟਾਰ ਹੋਟਲ ਵਾਲੀ ਫੀਲਿੰਗ ਆਊਗੀ ਤੁਹਾਨੂੰ, ਕਿਉਂਕਿ ਫੁੱਲ ਛੱਤ ਤੱਕ ਜਿਹੜੀ ਟਾਈਲ ਲੱਗੀ ਆ ਤੇ ਟਾਈਲ ਦਾ ਵੀ ਜਿਹੜਾ ਅੱਜ ਕੱਲ੍ਹ ਸੈਵਨ ਡੀ ਦਾ ਡਿਜ਼ਾਈਨ ਉਹ ਲੱਗਿਆ ਹੋਇਆ ਤੇ ਪ੍ਰੋਪਰ ਬਹੁਤ ਸੋਹਣੇ ਤਰੀਕੇ ਨਾਲ।
ਹਾਂਜੀ। ਹਾਂਜੀ।
ਇੱਧਰ ਤੁਸੀਂ ਵੈਨਿਟੀ ਦੇਖ ਸਕਦੇ ਹੋ, ਬਹੁਤ ਵਧੀਆ ਪ੍ਰੋਪਰ ਤਿਆਰ ਕੀਤਾ। ਕਿੰਨਾ ਸਮਾਂ ਲੱਗਿਆ ਬਾਈ ਇਹਨੂੰ ਘਰ ਨੂੰ ਤਿਆਰ ਕਰਨ?
ਭਾਈ ਟੋਟਲ ਸਾਨੂੰ ਅੱਠ ਕੁ ਮਹੀਨੇ ਲੱਗੇ ਬਸ।
ਅੱਠ ਕੁ ਮਹੀਨੇ ਜੀ।
ਹਾਂਜੀ, ਸਿੰਗਲ ਸਟੋਰੀ ਸੀਗਾ।
ਠੀਕ ਹੈ ਜੀ।
ਹਾਂਜੀ, ਅੱਠਾਂ ਕੁ ਮਹੀਨਿਆਂ ਦੇ ਵਿੱਚ ਆਪਾਂ ਸਾਰਾ ਕੰਪਲੀਟ ਕਰਤਾ।
ਤੇ ਇਹ ਬਾਈ ਜਿਵੇਂ ਡਿਜ਼ਾਈਨ ਵੀ ਤੁਸੀਂ ਕੀਤਾ ਤੇ ਸਾਰੀਆਂ ਜਿਹੜਾ ਘਰ ਬਣਾਉਣ ਦੀਆਂ ਟੀਮਾਂ ਉਹ ਆਪਣੇ ਕੋਲ ਸਾਰੀਆਂ ਹੈਗੀਆਂ ਜੀ?
ਹਾਂਜੀ ਭਾਜੀ। ਹਾਂਜੀ। ਹਾਂਜੀ, ਕੰਸਟਰਕਸ਼ਨ ਵੀ ਸਾਰਾ ਕੁਛ ਇਹਦਾ ਅਸੀਂ ਆਪ ਹੀ ਕੀਤਾ ਇਹਦਾ।
ਠੀਕ ਹੈ ਜੀ।
ਹਾਂਜੀ।
ਜੀ, ਤੇ ਸ਼ੋਰੇ ਸਲਾਬ ਦਾ ਵੀ ਮੈਂ ਦੇਖ ਰਿਹਾ ਜੀ, ਇਹ 'ਚ ਕਿਹੜੀ ਇੱਟ ਯੂਜ਼ ਕੀਤੀ ਹੋਈ ਆਪਾਂ?
ਭਾਜੀ ਇੱਥੇ ਆਪਾਂ ਨੋਰਮਲ ਰੈੱਡ ਬ੍ਰਿਕ ਯੂਜ਼ ਕੀਤੀ ਹੋਈ ਆ, ਪਰ ਥੱਲੇ ਆਪਾਂ ਦੋ ਦੋ ਫੁੱਟ ਤੱਕ ਨਾ ਪ੍ਰੋਪਰ ਕੰਕਰੀਟ ਦੀ ਬ੍ਰਿਕ ਯੂਜ਼ ਕੀਤੀ ਹੋਈ ਆ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਇਹ ਚਿਲਡਰਨ ਰੂਮ ਹੈ ਸਾਡਾ, ਇਹ ਆਪਾਂ ਥੋੜ੍ਹਾ ਹੌਲੀ ਹੌਲੀ ਹੁਣ ਡਿਜ਼ਾਈਨ ਕਰਾਂਗੇ ਰਿਕੁਆਇਰਮੈਂਟ ਦੇ ਹਿਸਾਬ ਨਾਲ।
ਠੀਕ ਹੈ। ਅੱਛਾ, ਇਹਦਾ ਹਜੇ ਡਿਜ਼ਾਈਨ ਕਰਨਾ ਰਹਿੰਦਾ ਬਸ, ਇੱਕ ਵਾਰ ਬੱਚਿਆਂ ਦਾ ਰੂਮ ਮਤਲਬ ਇਹ ਅਲੱਗ ਦੇਤਾ ਫੀਲ, ਤੇ ਇਹਦੇ ਨਾਲ ਵੀ ਵਾਸ਼ਰੂਮ ਅਟੈਚ ਆ ਜਾਂਦਾ ਜੀ।
ਹਾਂਜੀ। ਹਾਂਜੀ ਹਾਂਜੀ। ਹਾਂਜੀ, ਇਹਦੇ ਨਾਲ ਵਾਸ਼ਰੂਮ ਹੈ। ਹਾਂਜੀ,
ਤੇ ਬੈਕ ਸਾਈਡ ਤੋਂ ਇੱਧਰੋਂ ਵੀ ਆਪਾਂ ਪੂਰਾ ਦੇਖ ਸਕਦੇ ਹਾਂ ਜੀ।
ਪੂਰਾ ਓਪਨ ਛੱਡਿਆ ਹੋਇਆ ਹੈ।
ਲਓ ਵੀ ਦੋਸਤੋ, ਇਹਦੇ ਵਿੱਚ ਵੀ ਬਹੁਤ ਸੋਹਣੇ ਤਰੀਕੇ ਨਾਲ ਕਲਰ ਆਪਸ਼ਨ ਯੂਜ਼ ਕੀਤੀ ਹੋਈ ਹੈਗੀ ਤੇ ਇੱਧਰ ਇਹ ਵੀ ਫਰਕ ਰੱਖਿਆ ਨਾ ਵੀ ਪਾਣੀ ਉੱਧਰ ਨੂੰ ਨਾ ਜਾਵੇ।
ਹਾਂਜੀ। ਹਾਂ, ਪਾਣੀ ਇੱਧਰ ਫਿਰ ਗਲਾਸ ਪਾਰਟੀਸ਼ਨ ਆਪਾਂ ਇਨ ਫਿਊਚਰ ਕਰ ਦੇਣੀ ਇਹਦੇ।
ਬਿਲਕੁਲ ਜੀ।
ਹਾਂਜੀ।
ਤੇ ਬਾਈ ਜੇ ਇੱਕ ਨਾਰਮਲ ਇਹੋ ਜਿਹਾ ਘਰ ਕਿਸੇ ਨੇ ਬਣਾਉਣਾ ਹੋਵੇ, ਕਿੱਥੋਂ ਕੁ ਸਟਾਰਟਿੰਗ ਹੋ ਜਾਂਦੀ ਕਾਸਟ?
ਹਾਂਜੀ ਭਾਜੀ। ਭਾਜੀ ਜਿਹੜੀ ਇਹ ਵਾਲੇ ਘਰ ਦੀ ਕੋਸਟਿੰਗ ਹੈ ਸਾਡੀ, ਇਹ ਸਾਡੀ ਉੱਨੀ ਸੌ ਸਕੁਅਰ ਫੀਟ ਤੋਂ ਮਤਲਬ ਐਸਟੀਮੇਟ ਸਟਾਰਟ ਹੋ ਜਾਂਦੀ ਹੈ।
ਠੀਕ ਹੈ ਜੀ।
ਫਿਰ ਸਾਰਾ ਕੁਛ ਮਟੀਰੀਅਲ ਦੇ ਉੱਪਰ ਡਿਪੈਂਡਡ ਕਰਦਾ ਆ, ਕਿੱਦਾਂ ਦਾ ਮਟੀਰੀਅਲ ਲਗਾਉਣਾ ਹੈ ਜਾਂ ਕੀ ਕਰਨਾ ਆ। ਜੇ ਕਿਸੇ ਨੇ ਇਕੱਲਾ ਸਿਵਲ ਵਰਕ ਕਰਵਾਉਣਾ ਆ ਤਾਂ ਉਹ ਗਿਆਰਾਂ ਸੌ ਸਕੁਅਰ ਫੀਟ ਤੋਂ ਸਟਾਰਟ ਹੋ ਜਾਂਦਾ।
ਠੀਕ ਹੈ ਜੀ। ਠੀਕ ਹੈ ਜੀ। ਜੀ, ਤੇ ਬਾਈ ਫਰਨੀਚਰ ਵਗੈਰਾ ਵੀ ਆਪਾਂ ਆਪ ਹੀ ਤਿਆਰ ਕਰਵਾਇਆ ਜੀ?
ਭਾਜੀ ਇਹ ਅਸਲ ਦੇ ਵਿੱਚ ਆਪਾਂ ਪੁਰਾਣਾ ਰੈਨੋਵੇਟ ਕੀਤਾ ਹੋਇਆ, ਪੁਰਾਣਾ ਸੋਫਾ ਸੀਗਾ ਤੇ ਆਪਾਂ ਸਾਰਾ ਇਹਦੇ ਉੱਪਰ ਚੜ੍ਹਾ ਕੇ ਤੇ ਜਿੰਨਾ ਪੁਰਾਣਾ ਮਟੀਰੀਅਲ ਆਪਾਂ ਯੂਟੀਲਾਈਜ਼ ਹੋ ਸਕੇ ਉਨਾ ਕੀਤਾ ਆ।
ਅੱਛਾ ਜੀ, ਉਹਨੂੰ ਯੂਜ਼ ਕੀਤਾ।
ਹਾਂਜੀ ਹਾਂਜੀ।
ਠੀਕ ਹੈ ਜੀ। ਬਾਈ ਜੀ, ਬਹੁਤ ਬਹੁਤ ਧੰਨਵਾਦ, ਬਹੁਤ ਵਧੀਆ ਲੱਗਿਆ।
Thank you ਭਾਜੀ, Thank you ਭਾਜੀ।
ਤੇ ਦੋਸਤੋ, ਜੇਕਰ ਤੁਸੀਂ ਵੀ ਆਪਣੇ ਸੁਪਨਿਆਂ ਦਾ ਘਰ ਵੀਰ ਹੋਣਾ ਤੋਂ ਡਿਜ਼ਾਈਨ ਕਰਾਉਣਾ ਚਾਹੁੰਦੇ ਜਾਂ ਬਣਵਾਉਣਾ ਚਾਹੁੰਦੇ ਤਾਂ ਨੰਬਰ ਮੈਂ ਸਕਰੀਨ ਤੇ ਦਿੱਤਾ, ਤੁਸੀਂ ਹੋਮਸ ਪਲੈਨਰ ਵਾਲਿਆਂ ਨਾਲ ਗੱਲਬਾਤ ਕਰ ਸਕਦੇ ਹੋ। ਧੰਨਵਾਦ ਦੋਸਤੋ।